ਜਿਹੜੇ ਗੁਰੂ ਘਰ 'ਚ ਆਉਂਦੇ ਆ, ਬੱਚੇ, ਸਿਆਣੇ, ਬੁੱਢੇ, ਨੌਜਵਾਨ, ਭੈਣ ਭਰਾ, ਉਹ ਤੇ ਬਹੁਤ ਫੁੱਲ ਵਾਂਗੂ ਖਿੜੇ ਹੁੰਦੇ ਆ। ਤੇ ਜਿਹੜੇ ਕਲੱਬਾਂ 'ਚ ਜਾਂ ਹੋਰ ਚੀਜ਼ਾਂ 'ਚ ਜਾਂਦੇ ਆਉਂਦੇ ਆ ਜਾਂ ਯਾਰ ਬੇਲੀਆਂ 'ਚ ਬਹਿੰਦੇ ਖਲੋਂਦੇ ਆ, ਉਹ ਤੇ ਫੁੱਲਾਂ ਵਾਂਗੂ ਕੁਮਲਾਏ ਹੁੰਦੇ ਆ। ਹਾਂਜੀ, ਉਹ ਜਿੱਦਾਂ ਕੋਈ ਫੁੱਲ ਨੂੰ ਤਾਂ ਵੀ ਠਾਈਏ ਨਾ, ਉਹ ਨਹੀਂ ਨਾ ਉੱਠਦਾ, ਤੇ ਇਦਾਂ ਇਹ ਕੁਮਲਾ ਜਾਂਦੇ ਕਲਯੁਗੀ ਜੀ।
ਮੈਂ ਅੰਬਾਲੇ ਤੋਂ ਆਈ ਹਾਂ, ਰੇਲਵੇ 'ਚ ਜੋਬ ਕਰਦੀ ਹਾਂ, ਮੈਂ ਇੰਟਰਨੈਸ਼ਨਲ ਹਾਕੀ ਪਲੇਅਰ ਹਾਂ। ਹਾਂਜੀ, ਤਾਂ ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਮੈਨੂੰ ਐਵੇਂ ਲੱਗਦਾ ਕਿ ਮੈਂ ਬਸ ਇੱਥੇ ਹੀ ਰਹਿਣ ਲੱਗ ਜਾ।
ਦੱਸਿਆ ਕਿ ਮੈਂ ਰੇਲਵੇ 'ਚ ਜੌਬ ਕਰਦੀ ਹਾਂ, ਤੇ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਕਿੱਥੇ ਰਹਿ ਗਿਆ ਗੁਰੂ ਘਰਾਂ 'ਚ ਜਾਣ ਲਈ?
ਹਾਂਜੀ ਵੀਰ ਜੀ, ਸਮਾਂ ਤਾਂ ਨਹੀਂ ਹੈ, ਪਰ ਸਮਾਂ ਕੱਢਣਾ ਪੈਂਦਾ। ਆਪਾਂ ਕਲੱਬਾਂ 'ਚ ਜਾ ਕੇ ਨੱਚਦੇ ਵੀ ਆ ਹੀ ਨਾ ਇਹ ਟਾਈਮ 'ਚ ਜਾ ਕੇ। ਮਤਲਬ ਮੈਂ ਇਹ ਛੋਟੇ ਬੱਚਿਆਂ ਨੂੰ ਦੇਖ ਕੇ ਮੈਂ ਬੜਾ ਜ਼ਿਆਦਾ ਮੈਨੂੰ ਚੰਗਾ ਲੱਗ ਰਿਹਾ ਕਿ ਇੰਨੀ ਉਮਰ 'ਚ ਇਹ ਬੱਚੇ ਇੱਥੇ ਆ ਕੇ ਸੇਵਾ ਕਰਦੇ ਆ।
ਤੁਸੀਂ ਆਏ ਹੋ, ਤੁਸੀਂ ਦੱਸਿਆ ਦੋ ਮਹੀਨੇ ਹੋਏ ਆਏ ਨੂੰ, ਕੀ ਕੀ ਆ ਕੇ ਇੱਥੇ ਫੀਲ ਕੀਤਾ ਤੁਸੀਂ?
ਭਾਜੀ, ਇੱਥੇ ਆ ਕੇ ਮਤਲਬ ਇੱਦਾਂ ਹੈ, ਪਹਿਲਾਂ ਮਤਲਬ ਸੋਚ ਥੋੜ੍ਹੀ ਨੈਗੇਟਿਵ ਵੀ ਰਹਿੰਦੀ ਸੀ ਨਾ, ਜਿਵੇਂ ਕਈ ਵਾਰੀ ਹੁੰਦਾ ਕਿਸੇ ਨੂੰ ਦੇਖ ਕੇ। ਹੁਣ ਹਮੇਸ਼ਾ ਕੋਈ ਕੁਛ ਵੀ ਕਹੇ, ਹਮੇਸ਼ਾ ਬਾਬਾ ਜੀ ਨੂੰ ਮਤਲਬ ਅਰਦਾਸ ਕਰੀਦੀ ਹੈ ਅਤੇ ਪੋਜ਼ੀਟਿਵ ਰਹਿੰਦੇ ਹਾਂ। ਕਦੇ ਮਤਲਬ ਮਾੜੀ ਸੋਚ ਨਹੀਂ ਰੱਖੀਦੀ, ਐਵੇਂ ਅਰਦਾਸ ਕਰੀਦੀ ਹੈ ਸਵੇਰੇ ਉੱਠ ਕੇ ਸਭ ਦਾ ਭਲਾ ਹੋਵੇ, ਬਈ ਆਪਣਾ ਨਹੀਂ ਸਾਰੀ ਦੁਨੀਆ ਦਾ ਭਲਾ ਹੋਵੇ, ਸਭ ਨੂੰ ਤਿੰਨ ਟਾਈਮ ਦੀ ਪਰਮਾਤਮਾ ਰੋਟੀ ਦੇਵੇ। ਹਾਂਜੀ।
ਜਿਉ ਤਿਉ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਉਹ ਯੋਧਾ ਧੰਨ ਧੰਨ ਬਾਬਾ ਦੀਪ ਸਿੰਘ, ਮਾਝੇ ਦਾ ਜਰਨੈਲ, ਜਿਸ ਨੇ ਅਠਾਰਾਂ ਸੇਰ ਦਾ ਖੰਡਾ ਹੱਥ ਦੇ ਵਿੱਚ ਫੜ ਕੇ ਦੁਸ਼ਮਣਾਂ ਦੇ ਟੋਟੇ ਕਰ ਦਿੱਤੇ ਅਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਪਵਿੱਤਰ ਧਰਤੀ ਤੇ ਪਹੁੰਚ ਕੇ ਆਪਣਾ ਸੀਸ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨੀ ਭੇਟ ਕਰ ਦਿੱਤਾ। ਅੱਜ ਉਸ ਮਹਾਨ ਯੋਧੇ ਮਾਝੇ ਦੇ ਜਰਨੈਲ Dhan Dhan Baba Deep Singh ji ਦੇ ਸ਼ਹੀਦੀ ਅਸਥਾਨ ਤੇ ਮੌਜੂਦ ਹੈਗੇ ਆ, ਗੁਰਦੁਆਰਾ ਸ਼ਹੀਦ ਗੰਜ ਸਾਹਿਬ, ਜਿਸ ਨੂੰ ਸੰਗਤਾਂ ਗੁਰਦੁਆਰਾ sahida sahib ਵੀ ਆਖਦੀਆਂ ਨੇ। ਇਸ ਦਰ ਤੇ ਲੰਬੇ ਅਰਸੇ ਤੋਂ ਚੁਪਹਿਰੇ ਹੁੰਦੇ ਆ ਰਹੇ ਨੇ। ਸ਼ਨੀਵਾਰ ਰਾਤ ਨੂੰ ਚੁਪਹਿਰਾ ਹੁੰਦਾ ਹੈ, ਐਤਵਾਰ ਲੱਖਾਂ ਦੀ ਗਿਣਤੀ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ। ਇਸ ਚੁਪਹਿਰੇ ਦੇ ਵਿੱਚ ਪੰਜ ਜਪਜੀ ਸਾਹਿਬ ਦੇ ਪਾਠ, ਦੋ ਚੌਪਈ ਸਾਹਿਬ ਦੇ ਪਾਠ ਅਤੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਪੜ੍ਹਨ ਉਪਰੰਤ ਛੇ ਬਾਣੀਆਂ, ਛੇ ਪੌੜੀਆਂ ਆਨੰਦ ਸਾਹਿਬ ਦੀਆਂ ਪੜ੍ਹ ਕੇ ਅਰਦਾਸ ਹੁੰਦੀ ਆ। ਸੰਗਤਾਂ ਦਾ ਵੱਡਾ ਇਕੱਠ ਇਸ ਦਰ ਤੇ ਦੇਖਣ ਨੂੰ ਮਿਲਦਾ ਹੈਗਾ ਆ। ਹਰ ਵਾਰ ਜੇਕਰ ਗੱਲ ਕਰਾਂ ਤਾਂ ਐਤਵਾਰ ਨੂੰ ਕਈ ਐਸੀਆਂ ਸੰਗਤਾਂ ਵੀ ਆਉਂਦੀਆਂ ਨੇ ਜੋ ਵਿਦੇਸ਼ ਦੀ ਧਰਤੀ ਤੋਂ ਖਾਸ ਇਸ ਦਰ ਤੇ ਦਰਸ਼ਨ ਦੀਦਾਰੇ ਕਰਨ ਲਈ ਆਉਂਦੀ ਹੈਗੇ ਨੇ।
ਜਿਉਂ-ਜਿਉਂ ਇਸ ਦਰ ਦੀ ਗੱਲ ਕਰਦੇ ਹਾਂ, ਜਿਉਂ-ਜਿਉਂ ਆਏ ਦਿਨ ਐਤਵਾਰ ਦੀ ਗੱਲ ਕਰਦੇ ਹਾਂ, ਤਾਂ ਸੰਗਤਾਂ ਦਾ ਹੜ੍ਹ, ਸੰਗਤਾਂ ਦਾ ਇਕੱਠ ਉਸੇ ਤਰੀਕੇ ਨਾਲ ਵੱਧਦਾ ਹੋਇਆ ਨਜ਼ਰ ਆਉਂਦਾ। ਆਪਾਂ ਸੰਗਤਾਂ ਨਾਲ ਗੱਲਬਾਤ ਵੀ ਕਰਦੇ ਹਾਂ। ਮੇਰੇ ਨਾਲ ਇਸ ਵਕਤ ਗੁਰੂ ਦੀਆਂ ਲਾਡਲੀਆਂ ਫੌਜਾਂ ਮੌਜੂਦ ਆ। ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ। ਵਾਹਿ ਸਾਡਾ ਨਾਂ ਜੀ ਪ੍ਰਗਟ ਸਿੰਘ ਜੀ।
ਪਿਆਰਿਓ, ਕੀ ਨਾਮ ਤੁਹਾਡਾ? ਪਿਆਰਿਓ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਨਗਰ ਰਟੌਲ ਤੋਂ, ਭਾਈ ਮਾਨ ਸਿੰਘ ਦੇ ਨਗਰ ਤੋਂ, ਜਨਮ ਸਥਾਨ ਤੋਂ, ਜਿੰਨਾ ਮਾਝੇ ਬਦਾਬੇ।
ਕਿੱਦਾਂ ਦਾ ਮਹਿਸੂਸ ਕਰਦੇ ਇਸ ਧਰਤੀ ਤੇ ਇਹ ਮਹਾਨ ਯੋਧੇ ਮਾਝੇ ਦੇ ਜਰਨੈਲ baba deep singh ji ਦੇ ਦਰ ਤੇ ਆਏ ਹੋ ਤੁਸੀਂ? ਇਹ ਉਹ ਯੋਧਾ ਜਿਸਨੇ ਅਠਾਰਾਂ ਸੇਰ ਦਾ ਖੰਡਾ ਸੱਜੇ ਹੱਥ 'ਚ ਫੜ ਕੇ ਖੱਬੇ ਹੱਥ ਤੇ ਸੀਸ ਤਲੀ ਤੇ ਧਰ ਕੇ ਦੁਸ਼ਮਣਾਂ ਨਾਲ ਜਿਹੜੇ ਆ ਉਹ ਜੰਗ ਕੀਤੀ, ਉਸ ਤੋਂ ਬਾਅਦ ਆਪਣਾ ਸੀਸ ਜਿਹੜਾ ਹੈ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕੀਤੀ।
ਹਾਂਜੀ ਹਾਂਜੀ। ਅਸੀਂ ਬਹੁਤ ਇੱਥੇ ਆਣ ਕੇ Guru sahib ਜੀ ਦੇ ਚਰਨਾਂ 'ਚ ਬਹੁਤ ਫੁੱਲ ਵਾਂਗੂ ਖਿੜ ਜਾਈਦਾ ਆ, ਤੇ ਜਦੋਂ ਕਲਯੁਗੀ ਜੀਆਂ 'ਚ ਚੱਲ ਜਾਈਦਾ, ਸੰਸਾਰੀ ਲੋਕ 'ਚ, ਉਦੋਂ ਕੁਮਲਾ ਜਾਈਦਾ ਆ। ਤੇ ਇਹ ਕਰਕੇ ਉਹ ਜਿਹੜਾ ਤੁਸੀਂ ਸਿਰ ਸ਼ਬਦ ਪੜ੍ਹਿਆ ਆ, ਸਿਰ ਦੀਜੇ ਕਾਨ ਨਾ ਕੀਜੇ, ਹਾਂਜੀ, ਇੱਕ ਮਾਰਗ ਪੈਰ ਧਰੀਜੇ। ਚਲੋ ਅਸੀਂ ਤਾਂ ਇੰਨੇ ਮਾਂ ਬੋਲੀ ਨਹੀਂ ਜਾਣਦੇ, ਸਾਨੂੰ ਤੇ ਆਉਂਦਾ ਨਹੀਂ ਗਾ, ਤੇ ਤੁਸੀਂ ਮਾਂ ਬੋਲੀ ਜਾਣਦੇ, ਤੁਸੀਂ ਪੜ੍ਹੇ ਜੋ। ਤੇ ਅਸੀਂ ਇਹ ਕਹਿੰਦੇ ਆ, ਜਿੱਦਾਂ ਭਾਈ ਮਾਨ ਸਿੰਘ ਨੇ ਮਾਝੇ ਬਦਾਬੇ ਦੀ ਟੁੱਟੀ ਗੰਢਾਈ ਆ, ਬਾਬੇ ਦੀਪ ਸਿੰਘ ਨੇ ਅੰਮ੍ਰਿਤਸਰ ਦੀ, ਤਰਨਤਾਰਨ ਸਾਹਿਬ ਦੀ ਇੱਜ਼ਤ ਪੱਤ ਰੱਖੀ ਆ। ਤੇ ਇਹ ਕਰਕੇ ਜੇ ਗੁਰਮੁਖ ਪਿਆਰਿਓ ਆਪਾਂ ਨੂੰ, ਹਾਂਜੀ, ਜੇ ਆਪਾਂ ਫਿਰ ਵੀ ਕਹੀਏ ਭਈ ਤੁਸੀਂ ਆਹ ਕਾਰਜ ਕਿਉਂ ਕਰਦੇ ਜੋ, ਤੇ ਜੇ ਇਹ ਕੰਮ ਨਾ ਕਰਨਗੇ ਤੇ ਆਪਣੇ ਬੱਚੇ ਨਾਈਆਂ ਕੋਲ ਚਪੇੜਾਂ ਖਾਣਗੇ ਤੇ ਤੁਹਾਡੇ ਕੋਲ ਮਾਵਾਂ ਪਿਓਾਂ ਕੋਲ ਪੈਸੇ ਖੋਹਣਗੇ।
ਅੱਜ ਜਿਸ ਤਰੀਕੇ ਧਰਮ ਪਰਿਵਰਤਨ ਦੀ ਲਹਿਰ ਇਸ ਤਰੀਕੇ ਪਹੁੰਚ ਗਈ ਹੈ, ਲੋਕ ਧਰਮ ਪਰਿਵਰਤਨ ਕਰਵਾ ਰਹੇ ਨੇ, Sikhi ਨੂੰ ਭੁੱਲਦੇ ਜਾ ਰਹੇ ਆ। ਜੇਕਰ ਐਤਵਾਰ ਦਿਨ ਚੁਪਹਿਰਾ ਹੁੰਦਾ, ਸ਼ਨੀਵਾਰ ਰਾਤ ਚੁਪਹਿਰਾ ਹੁੰਦਾ, ਲੋਕ ਲੋਕਾਂ ਦੇ ਨਿਆਣੇ ਕਲੱਬਾਂ ਦੀ ਜਾਨ ਦੇ ਵਿੱਚ ਬਚਾਏ ਅੱਜ ਜੇ ਗੁਰੂ ਘਰ ਦੇ ਵਿੱਚ ਨਤਮਸਤਕ ਹੋ ਰਿਹਾ ਤੇ ਕੀ ਮਾੜਾ ਹੈ?
ਸਾਨੂੰ ਤੇ ਮਹਿਸੂਸ ਇਹ ਹੁੰਦਾ ਆ, ਜਿਹੜੇ ਗੁਰੂ ਘਰ 'ਚ ਆਉਂਦੇ ਆ ਬੱਚੇ, ਸਿਆਣੇ, ਬੁੱਢੇ, ਨੌਜਵਾਨ, ਭੈਣ ਭਰਾ, ਉਹ ਤੇ ਬਹੁਤ ਫੁੱਲ ਵਾਂਗੂ ਖਿੜੇ ਹੁੰਦੇ ਆ। ਤੇ ਜਿਹੜੇ ਕਲੱਬਾਂ 'ਚ ਜਾਂ ਹੋਰ ਚੀਜ਼ਾਂ 'ਚ ਜਾਂਦੇ ਆਉਂਦੇ ਆ ਜਾਂ ਯਾਰ ਬੇਲੀਆਂ 'ਚ ਬਹਿੰਦੇ ਖਲੋਂਦੇ ਆ, ਉਹ ਤੇ ਫੁੱਲਾਂ ਵਾਂਗੂ ਕੁਮਲਾਏ ਹੁੰਦੇ ਆ। ਹਾਂਜੀ, ਉਹ ਜਿੱਦਾਂ ਕੋਈ ਫੁੱਲ ਨੂੰ ਤਾਂ ਵੀ ਉਠਾਈਏ ਨਾ, ਉਹ ਨਹੀਂ ਨਾ ਉੱਠਦਾ, ਤੇ ਇੱਦਾਂ ਇਹ ਕੁਮਲਾ ਜਾਂਦੇ ਕਲਯੁਗੀ ਜੀ। ਤੇ ਇਹਨਾਂ ਦੀ ਮਹਾਰਾਜ ਕਹਿੰਦਾ ਇਹਨਾਂ ਦੀ ਨਹੀਂ ਸੁਣਨੀ, ਆਪਣੇ ਅੰਮ੍ਰਿਤ ਵੇਲੇ ਦੀ ਸੁਣਨੀ ਆ। ਅੰਮ੍ਰਿਤ ਵੇਲਾ ਸਾਚਾ ਨਾਉ, ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ, ਨਦਰੀ ਮੁਖ ਆਧਾਰ। ਅੰਮ੍ਰਿਤ ਵੇਲਾ ਕਿਉਂ ਗਿਆਰਾਂ ਬਾਰਾਂ ਵਜੇ ਤੋਂ ਸ਼ੁਰੂ ਹੋ ਜਾਂਦਾ ਆ? ਕਿਉਂ ਬਾਰਾਂ ਵਜੇ ਤੋਂ ਅੰਮ੍ਰਿਤ ਵੇਲਾ ਚਾਲੂ ਹੋ ਜਾਂਦਾ ਆ? ਤੇ ਸਾਡਾ ਕਲਯੁਗੀ ਜੀਆਂ ਦਾ ਪੰਜ ਛੇ ਵਜੇ ਇਹ ਅੰਮ੍ਰਿਤ ਵੇਲਾ ਬਣਦਾ ਆ। ਤੇ ਇਹ ਕਰਕੇ ਜਿਹੜੇ ਕਲਯੁਗੀ ਜੀ ਆ, ਸੰਸਾਰੀ ਲੋਕ ਆ, ਇਹ ਸੱਤ ਵਜੇ ਤੇ ਉੱਠਦੇ ਆ। ਇਹਨਾਂ ਰੱਬ ਦਾ ਨਾਂ ਕੀ ਲੈਣਾ, ਉਹਨਾਂ ਚਿਰ ਨੂੰ ਦਿਹਾੜੀ ਦਾ ਕੰਮ ਇਹਨਾਂ ਦਾ ਟਾਈਮ ਹੋ ਜਾਂਦਾ। ਇਹ ਕਰਕੇ ਅਸੀਂ ਇਹ ਕਹਿੰਦੇ ਆ, ਗੁਰਮੁਖ ਪਿਆਰਿਓ, ਅੰਮ੍ਰਿਤ ਵੇਲੇ ਉੱਠਿਆ ਕਰੋ, ਸੰਧਿਆ ਦੇ ਟਾਈਮ ਜਾਇਆ ਕਰੋ। ਜੇ ਜਾ ਨਹੀਂ ਸਕਦੇ ਤਾਂ ਘਰਾਂ ਦੇ ਵਿੱਚ ਰੱਬ ਨੂੰ ਯਾਦ ਕਰਿਆ ਕਰੋ। ਰੱਬ ਨਹੀਂ ਵੱਖ, ਤੇਰੀ ਵੇਖਣ ਵਾਲੀ ਨਹੀਂ ਅੱਖ। ਬੁੱਲਿਆ ਰੱਬ ਨਹੀਂ ਵੱਖ, ਤੇਰੀ ਵੇਖਣ ਵਾਲੀ ਨਹੀਂ ਅੱਖ। ਉਹ ਕਹਿੰਦਾ ਚੱਲ ਬੁੱਲਿਆ ਉੱਥੇ ਚੱਲੀਏ ਜਿੱਥੇ ਹੋਣ ਅਕਲ ਦੇ ਅੰਨੇ, ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਇਹ ਕਰਕੇ ਰੱਬ ਦੇ ਜਿਹੜੇ ਬੰਦੇ ਹੁੰਦੇ ਆ ਉਹ ਕਮਲੇ ਰਮਲੇ ਬਣ ਕੇ ਰਹਿੰਦੇ ਆ, ਉਹਨਾਂ ਨੂੰ ਨਾ ਛੇਤੀ ਕੋਈ ਪਛਾਣ ਸਕਦਾ। ਸ਼ਹੀਦ ਮੁਰੀਦ ਪਛਾਣ ਲੈਂਦੇ ਆ, ਸ਼ਹੀਦਾਂ ਮੁਰੀਦਾਂ ਦੇ ਸੰਤ ਮਹੰਤ ਬਾਬਾ ਕਸ਼ਮੀਰ ਸਿੰਘ ਜੀ ਵਰਗੇ ਇਹੋ ਜਿਹੇ ਸਾਧੂ ਪਛਾਣ ਲੈਂਦੇ ਆ। ਸਾਡੇ ਵਰਗੇ ਕਲਯੁਗੀ ਜੀਆਂ ਕੋ ਨਹੀਂ ਪਛਾਣ ਹੁੰਦੀ, ਕਿਉਂ ਸਾਡੇ ਕੋਲ ਅੰਮ੍ਰਿਤ ਵੇਲਾ ਨਹੀਂ, ਕੋਈ ਸੰਧਿਆ ਦਾ ਟਾਈਮ ਨਹੀਂ, ਕੋਈ ਰਹਿਰਾਸ ਦਾ ਟਾਈਮ ਨਹੀਂ, ਕੋਈ ਅੰਮ੍ਰਿਤ ਵੇਲੇ ਦੀ ਬਾਣੀ ਦਾ ਟਾਈਮ ਨਹੀਂ, ਕੋਈ ਦੁਪਹਿਰ ਵੇਲਾ ਨਹੀਂ। ਤੇ ਇਹ ਕਰਕੇ ਭੱਜੋ ਭਜਾਈ ਉਹਨੇ ਲਾਈ ਆ, ਮਾਇਆ ਦੇ ਮਗਰ ਭੱਜੇ ਫਿਰਦੇ ਆ। ਤੇ ਇਹ ਕਰਕੇ ਮਾਂ ਪਿਓ ਨੂੰ ਵੀ ਭੁੱਲ ਗਏ ਤੇ ਰੱਬ ਨੂੰ ਵੀ ਭੁੱਲ ਗਏ। ਤੇ ਇਹ ਕਰਕੇ ਤਾਂ ਹੀ ਪਿਓ ਦੀ ਤੇ ਪੁੱਤ ਦੀ ਨਹੀਂ ਬਣਦੀ, ਮਾਂ ਦੀ ਤੇ ਧੀ ਦੀ ਨਹੀਂ ਬਣਦੀ, ਜਵਾਈ ਤੇ ਭਾਈ ਦੀ ਨਹੀਂ ਬਣਦੀ, ਸੱਜਣ ਤੇ ਮਿੱਤਰ ਦੀ ਨਹੀਂ ਬਣਦੀ, ਸਾਧ ਦੀ ਤੇ ਚੇਲੇ ਦੀ ਨਹੀਂ ਬਣਦੀ। ਗਾੜੀ ਤੁਸੀਂ ਤੇ ਸਿਆਣੇ ਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਕੀ ਨਾਂ ਤੁਹਾਡਾ?
ਏਕਮੀਤ ਸਿੰਘ।
ਕਿੰਨੀ ਉਮਰ ਤੁਹਾਡੀ?
ਬਾਰਾਂ ਸਾਲ।
ਕਿੱਥੋਂ, ਇੱਥੋਂ ਲੋਕਲ ਹੀ ਆਉਂਦੇ ਹੋ?
ਹਾਂਜੀ।
ਕੌਣ ਕੌਣ ਆਉਂਦਾ ਨਾਲ ਪਰਿਵਾਰ ਚੋਂ?
ਪਰਿਵਾਰ ਚੋਂ ਘਰ ਦੇ ਆਂਦੇ।
ਘਰਦਿਆਂ ਨਾਲ ਆਉਂਦੇ ਹੋ ਫਿਰ?
ਹਾਂਜੀ।
ਹਰ ਸ਼ਨੀਵਾਰ ਹਾਜ਼ਰੀ ਭਰਦੇ ਹੋ ਜਾਂ ਹਰ ਰੋਜ਼ ਆਉਂਦੇ ਹੋ?
ਹਰ ਸ਼ਨੀਵਾਰ।
ਹਰ ਸ਼ਨੀਵਾਰ। ਕੀ ਕਰਦੇ ਹੋ ਇੱਥੇ? ਕੀ ਆਪਣਾ ਸੇਵਾ ਕਰਦੇ ਹੋ ਜਾਂ ਕਿੱਦਾਂ?
ਇੱਥੇ ਆਪਾਂ ਭਾਂਡਿਆਂ ਦੀ ਸੇਵਾ ਕਰੀਦੀ ਉੱਤੇ ਤੇ ਮੱਥਾ ਟੇਕੀਦਾ ਵਾ, ਚੁਪਹਿਰਾ ਕੱਟਣ ਆਈਦਾ ਸ਼ਨੀਵਾਰ ਤੇ।
ਹੂੰ ਬਿਲਕੁਲ। ਮੈਂ ਇੱਕ ਗੱਲ ਕਹੂੰਗਾ, ਜਦੋਂ ਤੁਸੀਂ ਇੰਸਟਾਗ੍ਰਾਮ ਸਕਰੋਲ ਕਰਦੇ ਹੋ ਤੁਹਾਨੂੰ ਨੌਜਵਾਨ ਪੀੜ੍ਹੀ ਕਲੱਬਾਂ ਦੇ ਵਿੱਚ ਨੱਚਦੀ ਟੱਪਦੀ ਨਜ਼ਰ ਆਊਗੀ, ਪਰ ਜਦੋਂ ਅੱਜ ਇਹਨਾਂ ਨੌਜਵਾਨਾਂ ਦੀ ਗੱਲ ਕਰਦੇ ਹਾਂ, ਗੁਰੂ ਘਰਾਂ ਦੇ ਵਿੱਚ ਪਹੁੰਚ ਕੇ ਇਸ ਦਰ ਦੇ ਨਾਲ ਜੁੜਦੇ ਨੇ ਤਾਂ Sikhi ਨੂੰ ਕਾਇਮ ਰੱਖਦੇ ਨੇ। ਇੱਕ ਪਾਸੜ ਦੀ ਉਹ ਤਸਵੀਰ ਆ ਜਿੱਥੇ ਨੌਜਵਾਨ ਕਲੱਬਾਂ ਦੇ ਵਿੱਚ ਨੱਚਦੇ ਨਜ਼ਰ ਆਉਂਦੇ ਨੇ, ਪਰ ਇੱਕ ਪਾਸੇ ਇਹ ਛੋਟੇ ਛੋਟੇ ਬੱਚੇ ਜੋ ਗੁਰੂ ਘਰਾਂ ਦੇ ਵਿੱਚ Gurbani ਦੇ ਵਿੱਚ ਸੇਵਾ ਦੇ ਨਾਲ ਆਪਣਾ ਜੀਵਨ ਬਤੀਤ ਕਰਦੇ ਨੇ। ਸੋ ਇਹ ਚੰਗੀ ਤਸਵੀਰ ਦਿਖਾਉਣਾ ਸਾਡਾ ਫਰਜ਼ ਆ ਅਤੇ ਲੱਖ ਕੋਸ਼ਿਸ਼ਾਂ ਜ਼ਰੂਰ ਹਰ ਇੱਕ ਵੱਲੋਂ ਕੀਤੀ ਜਾਂਦੀ ਹੈ ਕਿ ਇਹ ਤਸਵੀਰ ਨਾ ਸਾਂਝੀ ਕੀਤੀ ਜਾਵੇ, ਪਰ ਆਪਣਾ ਫਰਜ਼ ਸਮਝ ਕੇ ਅਸੀਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ। ਹਰ ਇੱਕ ਸੰਗਤ ਦੂਰ ਦਰਾਡਿਓਂ ਨਤਮਸਤਕ ਹੋਣ ਲਈ ਪਹੁੰਚਦੀ ਹੈ। ਗੱਲਬਾਤ ਕਰਦੇ ਹਾਂ। ਕਹਿੰਦੇ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਕੀ ਨਾਮ ਤੁਹਾਡਾ?
ਹਰਪ੍ਰੀਤ ਕੌਰ ਹੈ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਮੈਂ ਅੰਬਾਲੇ ਤੋਂ ਆਈ ਹਾਂ, ਰੇਲਵੇ 'ਚ ਜੋਬ ਕਰਦੀ ਹਾਂ, ਮੈਂ ਇੰਟਰਨੈਸ਼ਨਲ ਹਾਕੀ ਪਲੇਅਰ ਹਾਂ। ਹਾਂਜੀ, ਤਾਂ ਮੈਨੂੰ ਇੱਥੇ ਆ ਕੇ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਮੈਨੂੰ ਐਵੇਂ ਲੱਗਦਾ ਕਿ ਮੈਂ ਬਸ ਇੱਥੇ ਹੀ ਰਹਿਣ ਲੱਗ ਜਾ। ਮੈਂ ਆਏ ਸ- ਐਤਵਾਰ ਨੂੰ ਇੱਥੇ ਆਉਂਦੀ ਹਾਂ, ਮਤਲਬ ਮੇਰੀ ਭੈਣ ਵੀ ਆਉਂਦੀ ਆ, ਉਹ ਉਹ ਪਟਿਆਲੇ ਤੋਂ ਨੇ, ਤੇ ਹੋਰ ਵੀ ਸੰਗਤਾਂ ਜਿਹੜੀ ਸਾਡੇ ਨਾਲ ਆਉਣਾ ਚਾਹੁੰਦੀਆਂ, ਅਸੀਂ ਉਹਨਾਂ ਨੂੰ।
ਕਹਿੰਦੇ ਕਿੰਨੀ ਦੇਰ ਹੋ ਗਈ ਇੱਥੇ ਹਾਜ਼ਰੀ ਭਰਦੇ ਆ?
ਸਾਨੂੰ ਦੋ ਮਹੀਨੇ ਹੋ ਗਿਆ ਬਾਬਾ ਜੀ।
ਕਿੱਦਾਂ ਪਤਾ ਚੱਲਿਆ ਇਸ ਦਰ ਬਾਰੇ?
ਮੈਂ ਪਹਿਲਾਂ ਤਾਂ YouTube ਤੋਂ ਦੇਖਿਆ ਕਾਫੀ, YouTube ਤੇ ਜਿੱਦਾਂ ਹੈ ਨਾ, ਫਿਰ ਸਾਡੇ ਸ਼ਾਹਬਾਦ ਚ chopahira Sahib ਲੱਗਦਾ ਹੈ।
ਉੱਥੇ ਵੀ ਹਾਜ਼ਰੀ ਭਰਦੇ ਹੋ?
ਹਾਂਜੀ।
ਪਹਿਲਾ ਚੁਪਹਿਰਾ ਸਾਹਿਬ ਮੈਂ ਉੱਥੇ ਹੀ ਕੱਟਿਆ, ਮੈਂ ਚਾਰ ਉੱਥੇ ਕੱਟੇ ਤੇ ਪੰਜ ਪੰਜ ਫਿਰ ਮੈਂ ਇੱਥੇ ਲਾਏ। ਹਾਂਜੀ, ਪਰਮਾਤਮਾ ਨੇ ਮੇਰੀ ਬਹੁਤ ਜ਼ਿਆਦਾ ਕਿਰਪਾ ਕੀਤੀ ਹੋਈ ਹੈ, ਬਹੁਤ ਜ਼ਿਆਦਾ ਸੁਣਿਆ ਹੋਇਆ ਪਰਮਾਤਮਾ ਨੇ ਮੇਰਾ ਜੋ।
ਭੈਣੇ, ਜਿਵੇਂ ਤੁਸੀਂ ਦੱਸਿਆ ਕਿ ਮੈਂ ਰੇਲਵੇ 'ਚ ਜੌਬ ਕਰਦੀ ਹਾਂ, ਤੇ ਅੱਜ ਕੱਲ੍ਹ ਲੋਕਾਂ ਕੋਲ ਸਮਾਂ ਕਿੱਥੇ ਰਹਿ ਗਿਆ ਗੁਰੂ ਘਰਾਂ 'ਚ ਜਾਣ ਲਈ?
ਹਾਂਜੀ ਵੀਰ ਜੀ, ਸਮਾਂ ਤਾਂ ਨਹੀਂ ਹੈ ਪਰ ਸਮਾਂ ਕੱਢਣਾ ਪੈਂਦਾ। ਆਪਾਂ ਕਲੱਬਾਂ 'ਚ ਜਾ ਕੇ ਨੱਚਦੇ ਵੀ ਆ ਹੀ ਨਾ ਇਹ ਟਾਈਮ 'ਚ ਜਾ ਕੇ। ਮਤਲਬ ਮੈਂ ਇਹ ਛੋਟੇ ਬੱਚਿਆਂ ਨੂੰ ਦੇਖ ਕੇ ਮੈਂ ਬੜਾ ਜ਼ਿਆਦਾ ਮੈਨੂੰ ਚੰਗਾ ਲੱਗ ਰਿਹਾ ਕਿ ਇੰਨੀ ਉਮਰ 'ਚ ਇਹ ਬੱਚੇ ਇੱਥੇ ਆ ਕੇ ਸੇਵਾ ਕਰਦੇ ਆ। ਤਾਂ ਮੈਂ ਪਰਮਾਤਮਾ ਅੱਗੇ ਇਹੀ ਅਰਜ਼ ਕਰਾਂਗੀ ਕਿ ਇੰਨੀ ਛੋਟੀ ਉਮਰਾਂ 'ਚ ਆਪਾਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ ਰਹੀਏ। ਬਸ ਮੈਂ ਇਹੀ ਕਹਾਂਗੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਭੈਣੇ, ਹੋਰ ਵੀ ਆਉਂਦੇ ਤੁਹਾਡੇ ਨਾਲ ਕੋਈ ਪਰਿਵਾਰ 'ਚੋਂ?
ਹਾਂਜੀ, ਆਏ ਹੋਏ ਆ ਅਸੀਂ, ਆ ਕੇ ਸੰਡੇ ਨੂੰ ਆਉਂਦੇ ਹਾਂ। ਵੈਸੇ ਐਤਕੀ ਅਸੀਂ ਸ- ਅ, ਸ਼ਨੀਵਾਰ ਨੂੰ ਆਏ ਹਾਂ ਤੇ ਉਹ ਸੇਵਾ ਤੇ ਲੱਗੇ ਹੋਏ ਆ ਬਾਹਰ।
ਐਤਵਾਰ ਚੁਪਹਿਰੇ 'ਚ ਹਾਜ਼ਰੀ ਭਰ ਕੇ ਫਿਰ ਵਾਪਸੀ ਕਰਦੇ ਹੋ,
ਹਾਂਜੀ ਹਾਂਜੀ, ਸ਼ਾਮ ਨੂੰ ਅਸੀਂ ਜਾਂਦੇ ਹਾਂ ਇੱਥੋਂ ਚਾਰ ਵਜੇ ਅ, ਹਾਜ਼ਰੀ ਸਮਾਪਤੀ ਕਰਕੇ ਫਿਰ ਅਸੀਂ ਦਸ ਵਜੇ ਘਰੇ ਪਹੁੰਚਦੇ ਹਾਂ।
ਤੇ ਹਰ ਐਤਵਾਰ ਹਾਜ਼ਰੀ ਭਰਨੀ ਭਰਨੀ।
ਹਾਂਜੀ ਹਾਂਜੀ, ਜੇ ਇੱਥੇ ਨਹੀਂ ਆ ਸਕਦੇ, ਵੈਸੇ ਪੰਜ ਇੱਥੇ ਸੁੱਖੇ ਸੀ, ਫਿਰ ਆਪਣਾ ਉੱਥੇ ਲਾਉਂਦੇ ਹਾਂ ਸ਼ਾਬਾਦ 'ਚ।
ਕੀ ਮਹਿਸੂਸ ਲੱਗਾ ਇੱਥੇ ਆ ਕੇ? ਤੁਸੀਂ ਆਏ ਹੋ, ਤੁਸੀਂ ਦੱਸਿਆ ਦੋ ਮਹੀਨੇ ਹੋਏ ਆਏ ਨੂੰ, ਕੀ ਕੀ ਆ ਕੇ ਇੱਥੇ ਫੀਲ ਕੀਤਾ ਤੁਸੀਂ?
ਭਾਜੀ, ਇੱਥੇ ਆ ਕੇ ਮਤਲਬ ਇੱਦਾਂ ਹੈ, ਪਹਿਲਾਂ ਮਤਲਬ ਸੋਚ ਥੋੜ੍ਹੀ ਨੈਗੇਟਿਵ ਵੀ ਰਹਿੰਦੀ ਸੀ ਨਾ, ਜਿਵੇਂ ਕਈ ਵਾਰੀ ਹੁੰਦਾ ਕਿਸੇ ਨੂੰ ਦੇਖ ਕੇ। ਹੁਣ ਹਮੇਸ਼ਾ ਕੋਈ ਕੁਛ ਵੀ ਕਹੇ, ਹਮੇਸ਼ਾ ਬਾਬਾ ਜੀ ਨੂੰ ਮਤਲਬ ਅਰਦਾਸ ਕਰੀਦੀ ਹੈ ਤੇ ਪੋਜ਼ੀਟਿਵ ਰਹਿੰਦੇ ਹਾਂ। ਕਦੇ ਮਤਲਬ ਮਾੜੀ ਸੋਚ ਨਹੀਂ ਰੱਖੀਦੀ, ਐਵੇਂ ਹੀ ਅ- ਅਰਦਾਸ ਕਰੀਦੀ ਹੈ ਸਵੇਰੇ ਉੱਠ ਕੇ ਸਭ ਦਾ ਭਲਾ ਹੋਵੇ, ਬਈ ਆਪਣਾ ਨਹੀਂ ਸਾਰੀ ਦੁਨੀਆ ਦਾ ਭਲਾ ਹੋਵੇ, ਸਭ ਨੂੰ ਤਿੰਨ ਟਾਈਮ ਦੀ ਪਰਮਾਤਮਾ ਰੋਟੀ ਦੇਵੇ। ਹਾਂਜੀ, thank you ਭਾਜੀ।
ਸੋ ਬਿਲਕੁਲ ਇਹ ਇੱਕ ਚੰਗਾ ਸੁਨੇਹਾ ਆ ਜੋ ਸਾਨੂੰ ਗੁਰੂ ਸਾਹਿਬਾਨ ਵੀ ਸਾਡੇ ਸਿਖਾਉਂਦੇ ਨੇ ਕਿ ਜਦੋਂ ਅਰਦਾਸ ਕਰਨੀ ਹੈ ਤੇ ਉਹਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਵੇ। ਸੋ ਅਜਿਹਾ ਜਿਵੇਂ ਭੈਣ ਹੁਣਾਂ ਨੇ ਜ਼ਿਕਰ ਕੀਤਾ, ਅੰਬਾਲੇ ਦੀ ਧਰਤੀ ਤੋਂ ਆਉਂਦੇ ਨੇ ਤਾਂ ਰੇਲਵੇ ਦੇ ਵਿੱਚ ਵੀ ਜੌਬ ਕਰਦੇ ਨੇ, ਤਾਂ ਖਾਸ ਕਰਕੇ ਜੇਕਰ ਕਹੀਏ ਤਾਂ ਅੱਜ ਦੇ ਇਸ ਯੁੱਗ ਦੇ ਵਿੱਚ ਲੋਕਾਂ ਕੋਲ ਸਮਾਂ ਬਹੁਤ ਘੱਟ ਆ, ਗੁਰੂ ਘਰਾਂ ਦੇ ਨਾਲ ਜੁੜਨ ਲਈ ਸਮਾਂ ਨਹੀਂ ਲੱਗਦਾ, ਆਪਣੇ ਕੰਮਾਂ ਕਾਰਾਂ ਦੇ ਵਿੱਚ, ਆਪਣੇ ਰੁਝੇਵਿਆਂ ਦੇ ਵਿੱਚ ਰੁੱਝੇ ਹੁੰਦੇ ਨੇ। ਪਰ ਇਹ ਗੁਰੂ ਲਈ, ਜਿਸ ਗੁਰੂ ਨੇ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ, ਜਿਸ ਕਰਕੇ ਅਸੀਂ ਇਹ ਇੱਕ ਇੱਕ ਸਾਹ ਲੈ ਰਹੇ ਹਾਂ, ਉਸ ਨੂੰ ਸਮਾਂ ਦੇਣਾ ਵੀ ਜ਼ਰੂਰੀ ਆ, ਉਸ ਗੁਰੂ ਦੇ ਨਾਲ ਜੁੜਨਾ ਵੀ ਜ਼ਰੂਰੀ ਆ। ਹਰ ਇੱਕ ਸੰਗਤ ਵੱਡੇ ਪੱਧਰ ਤੇ ਜ਼ਰੂਰ ਪਹੁੰਚਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸੇ ਉਤਸ਼ਾਹ ਅਤੇ ਖਾਸੇ ਪ੍ਰਬੰਧ ਵੀ ਜਿਹੜੇ ਨੇ ਉਹ ਜ਼ਰੂਰ ਦੇਖਣ ਨੂੰ ਮਿਲਦੇ ਹੈਗੇ ਨੇ, ਕਿਉਂਕਿ ਜਿਉਂ-ਜਿਉਂ ਆਏ ਐਤਵਾਰ ਦੀ ਗੱਲ ਕਰਾਂ ਤਾਂ ਸੰਗਤਾਂ ਦਾ ਹੜ੍ਹ ਉਸੇ ਤਰੀਕੇ ਵੱਧਦਾ ਜਾਂਦਾ ਆ। ਭਾਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਜਗ੍ਹਾ ਘੱਟ ਪੈ ਜੇ, ਪਰ ਸੰਗਤਾਂ ਬਾਹਰ ਰੋਡ ਦੇ ਉੱਪਰ ਬੈਠ ਕੇ ਗੁਰਬਾਣੀ ਪੜ੍ਹਦੀਆਂ ਨੇ, ਇਸ ਚੁਪਹਿਰੇ ਦੇ ਵਿੱਚ ਹਾਜ਼ਰੀਆਂ ਭਰਦੀਆਂ ਨੇ। ਇਸੇ ਤਰੀਕੇ ਨਾਲ ਜੇਕਰ ਕਵਾਂ ਤਾਂ ਐਤਵਾਰ ਦੀ ਤਸਵੀਰ ਵੀ ਜਿਹੜੀ ਆ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, Nirpakh Post ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।